ਤੇ ਮੁਲਾਜ਼ਮਾਂ ਦਾ DA ਦੇ ਮਾਮਲੇ ਵਿੱਚ ਸਾਰੇ ਦੇਸ਼ ਤੋਂ ਫਾਡੀ ਹੋਣਾ ਇੱਕ ਬੜਾ ਦੁਖਦ ਪਹਿਲੂ ਹੈ। ਪੰਜਾਬ ਦੇ ਮੁਲਾਜ਼ਮਾਂ ਨੂੰ ਫਿਲਹਾਲ ਕੇਵਲ 42% DA ਜਿਹੜਾ ਉਹ ਨਸੀਬ ਹੋ ਰਿਹਾ ਹੈ। ਔਰ ਜਿਹੜਾ ਨਾਲ ਲੱਗਦਾ ਕਹਿੰਦੇ ਗੁਆਂਢੀ ਰਾਜ ਹਰਿਆਣਾ ਤੇ ਛੋਟੀ ਜਿਹੀ ਯੂਟੀ ਹੈ, ਯੂਟੀ ਚੰਡੀਗੜ੍ਹ ਦੇ ਮੁਲਾਜ਼ਮਾਂ ਨੂੰ ਪੂਰੇ ਦਾ ਪੂਰਾ DA ਜਿਹੜਾ ਮਿਲ ਰਿਹਾ ਹੈ। ਔਰ ਵੱਡੀ ਗੱਲ ਇਹ ਹੈ ਵੀ ਵਿੱਤ ਮੰਤਰੀ ਹਰਪਾਲ ਚੀਮਾ ਹੋਣਾਂ ਨੇ ਜਿਹੜਾ ਬਜਟ ਪੇਸ਼ ਕੀਤਾ ਪੰਜਾਬ ਵਿਧਾਨ ਸਭਾ ਵਿੱਚ, ਉਹਦੇ ਵਿੱਚ ਜਿਹੜਾ 11% ਪਹਿਲਾਂ DA pending ਸੀ ਪੰਜਾਬ ਦੇ ਮੁਲਾਜ਼ਮਾਂ ਦਾ, ਕਿਉਂਕਿ 53% DA Punjab ਦੇ, ਕੇਂਦਰ ਸਰਕਾਰ ਦੇ ਤੇ ਸਮੂਹ ਸੂਬਿਆਂ ਦੇ ਮੁਲਾਜ਼ਮਾਂ ਨੂੰ ਮਿਲ ਰਿਹਾ ਸੀ 2% DA ਦੀ ਕਿਸ਼ਤ ਰਿਲੀਜ਼ ਕਰਨ ਤੋਂ ਪਹਿਲਾਂ, ਪਰ ਪੰਜਾਬ ਦੇ ਮੁਲਾਜ਼ਮਾਂ ਨੂੰ ਕੇਵਲ 42% DA ਨਸੀਬ ਹੋ ਰਿਹਾ ਸੀ। ਪਰ ਜਿਹੜਾ ਬਜਟ ਪੇਸ਼ ਕੀਤਾ, ਇਹਦੇ ਵਿੱਚ ਕਿਤੇ ਕੋਈ ਸਪੈਸ਼ਲ ਪ੍ਰੋਵੀਜ਼ਨ ਨਹੀਂ ਕੀਤੀ ਫੰਡ ਦੀ ਵੀ ਜਿਹੜਾ ਪੈਂਡਿੰਗ DA ਦੇਣ ਲਈ ਇੰਨਾ ਅਮਾਉਂਟ ਪੰਜਾਬ ਦੇ ਮੁਲਾਜ਼ਮਾਂ ਜਾਂ ਪੈਨਸ਼ਨਰਾਂ ਲਈ ਰੱਖਿਆ। ਇਹ ਵੀ ਇੱਕ ਕਹਿ ਸਕਦੇ ਹਾਂ ਦੁਖਦ ਤੱਥ ਹੈ। ਔਰ ਪੰਜਾਬ ਦੇ ਮੁਲਾਜ਼ਮਾਂ ਨੂੰ ਕਿਹੜਾ ਕਿਹੜਾ DA ਦੀ ਕਿਸ਼ਤ ਕਿਹੜੀ ਕਿਹੜੀ ਪੈਂਡਿੰਗ ਹੈ? ਪਹਿਲੀ 1 ਜੁਲਾਈ 2023 ਤੋਂ 4% DA ਹਾਲੇ ਪੈਂਡਿੰਗ ਹੈ। ਇਸੇ ਤਰ੍ਹਾਂ 1 ਜਨਵਰੀ 2024 ਤੋਂ 4% DA ਦੀ ਕਿਸ਼ਤ ਪੈਂਡਿੰਗ ਹੈ ਤੇ 1 ਜੁਲਾਈ 2024 ਤੋਂ 3% DA ਦੀ ਕਿਸ਼ਤ ਪਹਿਲੋਂ ਪੈਂਡਿੰਗ ਸੀ ਤੇ ਹੁਣ ਕੇਂਦਰ ਸਰਕਾਰ ਨੇ 1 ਜਨਵਰੀ 2025 ਤੋਂ 2% DA ਦੀ ਕਿਸ਼ਤ ਹੋਰ ਦੇ ਦਿੱਤੀ ਹੈ। ਤੇ ਜੇ ਟੋਟਲ ਮਿਲਾਈਏ 4 ਪਲੱਸ 4 ਪਲੱਸ 3 ਪਲੱਸ 2, ਹੁਣ 13% DA Punjab ਦੇ ਮੁਲਾਜ਼ਮਾਂ ਨੂੰ ਹੋਰ ਸੂਬਿਆਂ ਤੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਤੋਂ ਘੱਟ ਮਿਲੇਗਾ। ਭਾਵ ਹੋਰ ਕੇਂਦਰ ਸਰਕਾਰ ਤੇ ਹੋਰ ਸੂਬਿਆਂ ਦੇ ਮੁਲਾਜ਼ਮਾਂ ਨੂੰ DA ਮਿਲੇਗਾ 55% ਤੇ ਪੰਜਾਬ ਦੇ ਮੁਲਾਜ਼ਮਾਂ ਨੂੰ DA ਮਿਲੇਗਾ ਮਹਿਜ 42%। ਪਰ ਇੱਥੇ ਇੱਕ ਗੱਲ ਕਰਨੀ ਬੜੀ ਜ਼ਰੂਰੀ ਹੈ, ਮੁਲਾਜ਼ਮ ਜਥੇਬੰਦੀਆਂ ਬਹੁਤ ਪੰਜਾਬ ਦੀਆਂ ਪ੍ਰੋਟੈਸਟ ਕਰਦੀਆਂ ਨੇ, ਲੀਡਰ ਬਹੁਤ ਇਹਦੇ ਤੇ ਅਫਸੋਸ ਵੀ ਜ਼ਾਹਰ ਕਰਦੇ ਨੇ, ਗੁੱਸਾ ਵੀ ਜ਼ਾਹਰ ਕਰਦੇ ਨੇ। ਮਜ਼ੇਦਾਰ ਗੱਲ ਇਹ ਹੈ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ਜਿਹੜਾ ਹੁਣ DA 13% ਘੱਟ ਮਿਲੇਗਾ, ਉਹਦਾ ਕਾਰਨ ਇਹ ਸਮਝਿਆ ਜਾ ਸਕਦਾ ਵੀ ਪੰਜਾਬ ਸਰਕਾਰ ਕਿਤੇ ਨਾ ਕਿਤੇ ਵਿੱਤੀ ਉਲਝਣਾਂ 'ਚ ਫਸੀ ਹੈ, ਵਿੱਤੀ ਸੰਕਟ 'ਚ ਫਸੀ ਹੈ, ਜਿਹਦੇ ਕਰਕੇ ਇਹ DA pending ਰੱਖਿਆ। ਪਰ ਜਿਉਂ ਹੀ ਕੇਂਦਰ ਸਰਕਾਰ ਦੀ 2% DA ਦੇਣ ਦੀ ਨੋਟੀਫਿਕੇਸ਼ਨ ਜਾਰੀ ਹੋਊਗੀ ਔਰ ਪੰਜਾਬ 'ਚ ਆਊਗੀ, ਔਰ ਪੰਜਾਬ 'ਚ ਆਉਂਦਿਆਂ ਹੀ IAS ਤੇ IPS ਅਫਸਰਾਂ ਨੂੰ ਇਹ 2% DA ਜਿਹੜਾ ਤੁਰੰਤ ਮਿਲੇਗਾ। ਕੱਲਾ DA ਹੀ ਨਹੀਂ ਮਿਲੇਗਾ, ਜਿਹੜਾ ਏਰੀਅਰ ਉਹ ਵੀ ਤੁਰੰਤ ਉਹਨਾਂ ਦੇ ਖਾਤਿਆਂ 'ਚ ਚੱਲ ਜਾਏਗਾ। ਪਰ ਪੰਜਾਬ ਦੇ ਬਾਕੀ ਮੁਲਾਜ਼ਮ ਜਿਹੜੇ ਨੇ, ਪਤਾ ਨਹੀਂ ਕਈ ਮਹੀਨੇ ਹੋਰ DA ਦੀਆਂ 13% ਜਿਹੜੀਆਂ ਕਿਸ਼ਤਾਂ ਪੈਂਡਿੰਗ ਨੇ, ਉਹ ਉਡੀਕਦੇ ਰਹਿਣਗੇ।
ਤਾਂ ਹਾਂਜੀ ਦੋਸਤੋ, ਤੁਸੀਂ ਸੁਣ ਹੀ ਲਿਆ ਕਿ ਜੋ ਕਿਹੜੇ ਕਿਹੜੇ